ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਸੋਹਣੇ ਲੱਗਦੇ ਸਜਾਉਂਦੇ ਸਿਰ ਪਾਗੇ, ਟੌਰ ਦੇਖ ਕੇ ਹੈਰਾਨ ਹੁੰਦਾ ਜੱਗ ਏ। ਸੋਹਣੇ ਲੱਗਦੇ ਸਜਾਉਂਦੇ ਸਿਰ ਪਾਗੇ, ਟੌਰ ਦੇਖ ਕੇ ਹੈਰਾਨ ਹੁੰਦਾ ਜੱਗ ਏ। ਚਿਹਰੇ ਲੱਗਦੇ ਸੱਜਰੀ ਸਵੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਬੜੇ ਮਿਹਨਤੀ ਜਵਾਨ ਤੇ ਕਿਸਾਨ ਏ, ਬੜੇ ਮਿਹਨਤੀ ਜਵਾਨ ਤੇ ਕਿਸਾਨ ਏ, ਹੁੰਦੇ ਵਤਨ ਲਈ ਆਰੇ ਕੁਰਬਾਨ ਏ। ਬੜੇ ਮਿਹਨਤੀ ਜਵਾਨ ਤੇ ਕਿਸਾਨ ਏ, ਆਰੇ ਵਤਨ ਲਈ ਹੋਰੇ ਕੁਰਬਾਨ ਏ, ਕਿਸੇ ਦੀ ਨਹੀਂ ਹੀਣ ਭਰਦੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਕਦੇ ਆਫ਼ਤ ਜਦੋਂ ਵੀ ਕੋਈ ਆਉਂਦੀ ਏ, ਕਦੇ ਆਫ਼ਤ ਕਦੇ ਵੀ ਕੋਈ ਆਉਂਦੀ ਏ, ਜਿੰਦ ਇਹਨਾਂ ਦੀ ਨਾ ਕਦੇ ਘਬਰਾਉਂਦੀ ਏ। ਕਦੇ ਆਫ਼ਤ ਜਦੋਂ ਵੀ ਕੋਈ ਆਉਂਦੀ ਏ, ਜਿੰਦ ਇਹਨਾਂ ਦੀ ਨਾ ਕਦੇ ਘਬਰਾਉਂਦੀ ਏ, ਸਹਾਇਤਾ ਲਈ ਜਾ ਖੜ੍ਹਦੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹਰ ਖੇਤਰਾਂ 'ਚ ਸੁੱਖੇ ਮੱਲਾਂ ਮਾਰਦੇ, ਹਰ ਖੇਤਰਾਂ 'ਚ ਸੁੱਖੇ ਮੱਲਾਂ ਮਾਰਦੇ, ਦਿਲ ਇਹਨਾਂ ਦੇ ਦੇਸ਼ ਪਿਆਰੇ, ਦਿਲ ਇਹਨਾਂ ਦੇ ਦੇਸ਼ ਪਿਆਰੇ, ਬੁਲੰਦੀਆਂ ਤੇ ਜਾ ਰਹੇ ਚੜ੍ਹਦੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਸੋਹਣੇ ਲੱਗਦੇ ਸਜਾਉਂਦੇ ਸਿਰ ਪਾਗੇ, ਸੋਹਣੇ ਲੱਗਦੇ ਸਜਾਉਂਦੇ ਸਿਰ ਪਾਗੇ, ਟੌਰ ਦੇਖ ਕੇ ਹੈਰਾਨ ਹੁੰਦਾ ਜੱਗ ਏ। ਸੋਹਣੇ ਲੱਗਦੇ ਸਜਾਉਂਦੇ ਸਿਰ ਪਾਗੇ, ਟੌਰ ਦੇਖ ਕੇ ਹੈਰਾਨ ਹੁੰਦਾ ਜੱਗ ਏ, ਸੱਜਰੀ ਸਵੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ। ਹੁੰਦੀ ਦੁਨੀਆ 'ਚ ਸਿਫ਼ਤ ਪੰਜਾਬੀਆਂ ਦੀ, ਹੌਸਲੇ ਸ਼ੇਰ ਵਰਗੇ।